ਸੰਜੀਵ ਜੀ, ਗੱਲ ਕਰਦੇ ਹਾਂ ਕਾਂਗਰਸ ਤੇ ਆਮ ਆਦਮੀ ਦਾ ਗੱਠਜੋੜ ਹੋ ਰਿਹਾ ਵਾ, ਤੇ sukhpal khaira ਦਾ ਕੀ ਬਣੇਗਾ ਇਸ ਵਿੱਚ?
ਦੇਖੋ, ਮੈਂ ਬੜਾ ਹੈਰਾਨ ਹੁੰਨਾ ਕਿਉਂਕਿ sukhpal khaira ਨੂੰ ਇਸੇ ਗੱਲ ਦੀ ਸ਼ਾਇਦ ਸਜ਼ਾ ਜ਼ਿਆਦਾ ਮਿਲੀ ਹੈ ਕਿ bhagwant mann ਹੋਰਾਂ ਦੇ ਖਿਲਾਫ ਮੁਖਰ ਤਰੀਕੇ ਦੇ ਨਾਲ ਆਪੋਜੀਸ਼ਨ ਕਰਦੇ ਸੀਗੇ। ਸੋ ਉਹਨਾਂ ਨੂੰ ਜਿਉਂ ਹੀ ਇੱਕ ਕੇਸ ਦੇ ਵਿੱਚੋਂ ਜ਼ਮਾਨਤ ਮਿਲੀ ਤੇ ਉਹਨਾਂ ਉੱਤੇ ਦੂਸਰਾ ਪਰਚਾ ਜਿਹੜਾ ਕਰ ਦਿੱਤਾ ਗਿਆ। ਲੇਕਿਨ ਪਾਰਟੀ ਦਾ ਕੋਈ ਵਰਕਰ, ਕੋਈ ਲੀਡਰ ਉਹਨਾਂ ਨੂੰ ਉਸ ਲੈਵਲ ਉੱਤੇ ਸਮਰਥਨ ਦਿੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਸੋ ਕਾਂਗਰਸ ਦੇ ਅੰਦਰੂਨੀ ਕਲਹਿ ਜਿਹੜਾ ਹੈਗਾ, ਉਹ ਇਹਦੇ ਵਿੱਚ ਬਹੁਤ ਚੀਜ਼ਾਂ ਸਪਸ਼ਟ ਕਰਦਾ ਪਿਆ। ਕਾਂਗਰਸ ਪਿਛਲੀ ਵਾਰ ਇਲੈਕਸ਼ਨ ਵੀ ਇਸੇ ਕਰਕੇ ਹਾਰੀ ਸੀ ਕਿਉਂਕਿ ਅੰਦਰੂਨੀ ਲੀਡਰਸ਼ਿਪ ਜਿਹੜੀ ਉਹਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ, ਔਰ ਹੁਣ ਫਿਰ ਉਸੇ ਲੈਅ ਦੇ ਉੱਤੇ ਕਾਂਗਰਸ ਜਿਹੜੀ ਚੱਲਦੀ ਹੋਈ ਨਜ਼ਰ ਆ ਰਹੀ ਹੈ।
ਸੰਜੀਵ ਜੀ, ਗੱਲ ਕਰਦੇ ਹਾਂ ਕਾਂਗਰਸ ਤੇ ਆਮ ਆਦਮੀ ਦਾ ਗੱਠਜੋੜ ਹੋ ਰਿਹਾ ਵਾ, ਤੇ sukhpal khaira ਦਾ ਕੀ ਬਣੇਗਾ ਇਸ ਵਿੱਚ?
ਦੇਖੋ, ਮੈਂ ਬੜਾ ਹੈਰਾਨ ਹੁੰਨਾ ਕਿਉਂਕਿ sukhpal khaira ਨੂੰ ਇਸੇ ਗੱਲ ਦੀ ਸ਼ਾਇਦ ਸਜ਼ਾ ਜ਼ਿਆਦਾ ਮਿਲੀ ਹੈ ਕਿ bhagwant mann ਹੋਰਾਂ ਦੇ ਖਿਲਾਫ ਮੁਖਰ ਤਰੀਕੇ ਦੇ ਨਾਲ ਆਪੋਜੀਸ਼ਨ ਕਰਦੇ ਸੀਗੇ। ਸੋ ਉਹਨਾਂ ਨੂੰ ਜਿਉਂ ਹੀ ਇੱਕ ਕੇਸ ਦੇ ਵਿੱਚੋਂ ਜ਼ਮਾਨਤ ਮਿਲੀ ਤੇ ਉਹਨਾਂ ਉੱਤੇ ਦੂਸਰਾ ਪਰਚਾ ਜਿਹੜਾ ਕਰ ਦਿੱਤਾ ਗਿਆ। ਲੇਕਿਨ ਪਾਰਟੀ ਦਾ ਕੋਈ ਵਰਕਰ, ਕੋਈ ਲੀਡਰ ਉਹਨਾਂ ਨੂੰ ਉਸ ਲੈਵਲ ਉੱਤੇ ਸਮਰਥਨ ਦਿੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਸੋ ਕਾਂਗਰਸ ਦੇ ਅੰਦਰੂਨੀ ਕਲਹਿ ਜਿਹੜਾ ਹੈਗਾ, ਉਹ ਇਹਦੇ ਵਿੱਚ ਬਹੁਤ ਚੀਜ਼ਾਂ ਸਪਸ਼ਟ ਕਰਦਾ ਪਿਆ। ਕਾਂਗਰਸ ਪਿਛਲੀ ਵਾਰ ਇਲੈਕਸ਼ਨ ਵੀ ਇਸੇ ਕਰਕੇ ਹਾਰੀ ਸੀ ਕਿਉਂਕਿ ਅੰਦਰੂਨੀ ਲੀਡਰਸ਼ਿਪ ਜਿਹੜੀ ਉਹਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ, ਔਰ ਹੁਣ ਫਿਰ ਉਸੇ ਲੈਅ ਦੇ ਉੱਤੇ ਕਾਂਗਰਸ ਜਿਹੜੀ ਚੱਲਦੀ ਹੋਈ ਨਜ਼ਰ ਆ ਰਹੀ ਹੈ।
ਸੰਜੀਵ ਜੀ, ਗੱਲ ਕਰਦੇ ਹਾਂ ਕਾਂਗਰਸ ਤੇ ਆਮ ਆਦਮੀ ਦਾ ਗੱਠਜੋੜ ਹੋ ਰਿਹਾ ਵਾ, ਤੇ sukhpal khaira ਦਾ ਕੀ ਬਣੇਗਾ ਇਸ ਵਿੱਚ?
ਦੇਖੋ, ਮੈਂ ਬੜਾ ਹੈਰਾਨ ਹੁੰਨਾ ਕਿਉਂਕਿ sukhpal khaira ਨੂੰ ਇਸੇ ਗੱਲ ਦੀ ਸ਼ਾਇਦ ਸਜ਼ਾ ਜ਼ਿਆਦਾ ਮਿਲੀ ਹੈ ਕਿ bhagwant mann ਹੋਰਾਂ ਦੇ ਖਿਲਾਫ ਮੁਖਰ ਤਰੀਕੇ ਦੇ ਨਾਲ ਆਪੋਜੀਸ਼ਨ ਕਰਦੇ ਸੀਗੇ। ਸੋ ਉਹਨਾਂ ਨੂੰ ਜਿਉਂ ਹੀ ਇੱਕ ਕੇਸ ਦੇ ਵਿੱਚੋਂ ਜ਼ਮਾਨਤ ਮਿਲੀ ਤੇ ਉਹਨਾਂ ਉੱਤੇ ਦੂਸਰਾ ਪਰਚਾ ਜਿਹੜਾ ਕਰ ਦਿੱਤਾ ਗਿਆ। ਲੇਕਿਨ ਪਾਰਟੀ ਦਾ ਕੋਈ ਵਰਕਰ, ਕੋਈ ਲੀਡਰ ਉਹਨਾਂ ਨੂੰ ਉਸ ਲੈਵਲ ਉੱਤੇ ਸਮਰਥਨ ਦਿੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਸੋ ਕਾਂਗਰਸ ਦੇ ਅੰਦਰੂਨੀ ਕਲਹਿ ਜਿਹੜਾ ਹੈਗਾ, ਉਹ ਇਹਦੇ ਵਿੱਚ ਬਹੁਤ ਚੀਜ਼ਾਂ ਸਪਸ਼ਟ ਕਰਦਾ ਪਿਆ। ਕਾਂਗਰਸ ਪਿਛਲੀ ਵਾਰ ਇਲੈਕਸ਼ਨ ਵੀ ਇਸੇ ਕਰਕੇ ਹਾਰੀ ਸੀ ਕਿਉਂਕਿ ਅੰਦਰੂਨੀ ਲੀਡਰਸ਼ਿਪ ਜਿਹੜੀ ਉਹਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ, ਔਰ ਹੁਣ ਫਿਰ ਉਸੇ ਲੈਅ ਦੇ ਉੱਤੇ ਕਾਂਗਰਸ ਜਿਹੜੀ ਚੱਲਦੀ ਹੋਈ ਨਜ਼ਰ ਆ ਰਹੀ ਹੈ।
ਸੰਜੀਵ ਜੀ, ਗੱਲ ਕਰਦੇ ਹਾਂ ਕਾਂਗਰਸ ਤੇ ਆਮ ਆਦਮੀ ਦਾ ਗੱਠਜੋੜ ਹੋ ਰਿਹਾ ਵਾ, ਤੇ sukhpal khaira ਦਾ ਕੀ ਬਣੇਗਾ ਇਸ ਵਿੱਚ?
ਦੇਖੋ, ਮੈਂ ਬੜਾ ਹੈਰਾਨ ਹੁੰਨਾ ਕਿਉਂਕਿ sukhpal khaira ਨੂੰ ਇਸੇ ਗੱਲ ਦੀ ਸ਼ਾਇਦ ਸਜ਼ਾ ਜ਼ਿਆਦਾ ਮਿਲੀ ਹੈ ਕਿ bhagwant mann ਹੋਰਾਂ ਦੇ ਖਿਲਾਫ ਮੁਖਰ ਤਰੀਕੇ ਦੇ ਨਾਲ ਆਪੋਜੀਸ਼ਨ ਕਰਦੇ ਸੀਗੇ। ਸੋ ਉਹਨਾਂ ਨੂੰ ਜਿਉਂ ਹੀ ਇੱਕ ਕੇਸ ਦੇ ਵਿੱਚੋਂ ਜ਼ਮਾਨਤ ਮਿਲੀ ਤੇ ਉਹਨਾਂ ਉੱਤੇ ਦੂਸਰਾ ਪਰਚਾ ਜਿਹੜਾ ਕਰ ਦਿੱਤਾ ਗਿਆ। ਲੇਕਿਨ ਪਾਰਟੀ ਦਾ ਕੋਈ ਵਰਕਰ, ਕੋਈ ਲੀਡਰ ਉਹਨਾਂ ਨੂੰ ਉਸ ਲੈਵਲ ਉੱਤੇ ਸਮਰਥਨ ਦਿੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਸੋ ਕਾਂਗਰਸ ਦੇ ਅੰਦਰੂਨੀ ਕਲਹਿ ਜਿਹੜਾ ਹੈਗਾ, ਉਹ ਇਹਦੇ ਵਿੱਚ ਬਹੁਤ ਚੀਜ਼ਾਂ ਸਪਸ਼ਟ ਕਰਦਾ ਪਿਆ। ਕਾਂਗਰਸ ਪਿਛਲੀ ਵਾਰ ਇਲੈਕਸ਼ਨ ਵੀ ਇਸੇ ਕਰਕੇ ਹਾਰੀ ਸੀ ਕਿਉਂਕਿ ਅੰਦਰੂਨੀ ਲੀਡਰਸ਼ਿਪ ਜਿਹੜੀ ਉਹਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ, ਔਰ ਹੁਣ ਫਿਰ ਉਸੇ ਲੈਅ ਦੇ ਉੱਤੇ ਕਾਂਗਰਸ ਜਿਹੜੀ ਚੱਲਦੀ ਹੋਈ ਨਜ਼ਰ ਆ ਰਹੀ ਹੈ।